ਲੜਨਾ ਪੈਣਾ ਵਾ। ਵੋਟਾਂ ਦੇ ਲਈ ਲਾਉਣਾ ਪਾ।
ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਇਹਨਾਂ ਦਾ। ਵੀਰੋ, ਜਿਹੜਾ ਮੈਂ ਪਰਸੋਂ ਗੀਤ ਗਾਇਆ ਸੀ, ਵੀਰੋ।
ਵੋਟਾਂ ਦੇ ਲਈ ਲਾਉਣਾ ਪਾ। ਵੋਟਾਂ ਦੇ ਲਈ ਲਾਉਣਾ ਪਾ। ਵੱਖ ਤਬਕਾਤੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਲਾਉਣਾ ਪਾ। ਵੋਟਾਂ ਦੇ ਲਈ ਲਾਉਣਾ ਪਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਅੱਧੀ ਕੁਰਸੀ ਦਿਸਦੀ ਸਾਨੂੰ ਲੋਕ ਨੂੰ ਦੱਸਦੇ ਨੇ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਆ ਅਸੀਂ, ਪੂਰੇ ਪੰਜਾਬ ਦੀ ਜ਼ਿਲ੍ਹਾ ਕਮੇਟੀਆਂ ਦੀ 12ਵੀਂ ਮੀਟਿੰਗ ਰੱਖੀ ਹੈ। ਇਹ 26 ਵਾਲੇ ਪ੍ਰੋਗਰਾਮ ਦੇ ਬਾਰੇ ਦੀ ਰਿਪੋਰਟ ਲੈਣ ਵਾਸਤੇ, ਉਹਦੀ ਤਿਆਰੀ ਵਾਸਤੇ ਰੱਖੀ ਹੈ। 26 ਦਾ ਪ੍ਰੋਗਰਾਮ ਜਿਹੜਾ ਅਸੀਂ ਤਬਕਿਆਂ ਦੇ ਜਥੇਬੰਦੀਆਂ ਨਾਲ ਸਾਂਝਾ ਕਰ ਰਹੇ ਹਾਂ, ਲੋਕ ਸੰਗਰਾਮ ਰੈਲੀ ਕਰ ਰਹੇ ਹਾਂ ਬਹੁਤ ਵੱਡੀ ਚੋਣਾਂ ਦੌਰਾਨ, ਉਹਦੇ ਵਿੱਚ ਰਿਪੋਰਟ ਲੈਣੀ ਹੈ ਤੇ ਅੱਗੇ ਇਹਦੇ ਵਿੱਚ ਇੱਕ ਹੋਰ, ਕਿਉਂਕਿ ਅਸੀਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਆਗੂਆਂ ਦਾ ਘਿਰਾਓ ਹੈ, ਉਧਰ ਸਾਡੀ ਜਨਤਾ ਦਾ ਬਹੁਤ ਜ਼ੋਰ ਲੱਗਿਆ ਹੋਇਆ ਹੈ, ਲਗਾਤਾਰ ਉਧਰ ਨੂੰ ਪਏ ਹੋਏ ਨੇ। ਅੱਜ ਵੀ ਜਾਣੀ ਕਈ ਪਿੰਡਾਂ ਦੇ ਵਿੱਚ ਉਹਨਾਂ ਦੇ ਆਗੂਆਂ ਦਾ ਦੌਰਾ ਹੈ, ਇਸ ਕਰਕੇ ਉਹਨਾਂ ਦੇ ਘਿਰਾਓ ਵੀ ਜਾਰੀ ਨੇ। ਅਸੀਂ ਇਹ ਸਮਝਦੇ ਹਾਂ ਵੀ ਜੇ ਤੁਸੀਂ ਉਹ ਘਿਰਾਵਾਂ ਦੇ ਵਿੱਚ ਉਲਝੇ ਰਹੇ, 26 ਦੀ ਜਿਹੜੀ ਤਿਆਰੀ ਹੈ, ਮੀਟਿੰਗਾਂ ਕਰਾਉਣਾ ਦਾ ਕੰਮ ਹੈ, ਕਲੱਬਾਂ ਦੀ ਮੀਟਿੰਗ ਕਰਾਉਣੀ ਹੈ, ਔਰਤਾਂ ਦਾ ਮੁਜ਼ਾਹਰਾ ਕਰਨਾ ਹੈ, ਝੰਡੇ ਮਾਰਚ ਕਰਨੇ, ਉਹ ਕੰਮ ਤਾਂ ਰਹਿ ਜਾਊਗਾ। ਇਹਦੇ ਕਰਕੇ ਉਹਦੀ ਤਿਆਰੀ ਦੇ ਜਿਹੜੇ 5-4 ਦਿਨ ਰਹਿੰਦੇ ਨੇ 26 ਵਾਸਤੇ, ਉਹਦੇ 'ਚ ਅਸੀਂ ਉਸ ਤਿਆਰੀ ਨੂੰ ਹੋਰ ਪਰਪੱਕ ਕਰਨ ਦੀ ਖਾਤਰ ਅਸੀਂ ਅੱਜ ਬੁਲਾਈ ਹੈ ਇਹ ਵੱਡੀ ਮੀਟਿੰਗ। ਉਹਦੇ 'ਚ ਤਿੱਖਾ ਕਰਾਂਗੇ ਕੇਡਰ ਨੂੰ ਹੋਰ ਵੀ, ਹੋਰ ਜ਼ੋਰ ਨਾਲ ਸਰਗਰਮੀ ਕਰਨ ਤੇ ਇਹ ਇਕੱਠ ਮੱਠਾ ਨਾ ਪੈ ਜਾਵੇ। ਇੱਕ ਚੋਣਾਂ ਨੇ, ਇੱਕ ਗਰਮੀ ਬਹੁਤ ਜ਼ਿਆਦਾ ਹੈ, ਕੰਮ ਦੀ ਰੁੱਤ ਹੈ, ਤੇ ਇਹਦੀ ਤਿਆਰੀ ਨੂੰ ਪੱਕਾ ਹੋਰ ਜ਼ੋਰ ਨਾਲ ਤਿੱਖੀ ਕਰਨ ਦੀ ਖਾਤਰ ਅੱਜ ਇਹ ਮੀਟਿੰਗ ਰੱਖੀ।
ਅਸੀਂ 26 ਤਰੀਕ ਨੂੰ ਇਸੇ ਬਰਨਾਲੇ ਦੀ ਦਾਣੇ ਦੀ ਜਿਹੜੀ ਮੰਡੀ ਹੈ, ਸਾਈਡਾਂ ਥੱਲੇ ਅੱਡੋ ਅੱਡੀ ਤਬਕਿਆਂ ਦੀਆਂ ਜਿਹੜੀਆਂ ਜਥੇਬੰਦੀਆਂ ਲਗਭਗ 20, ਉਹਨਾਂ ਦਾ ਇਕੱਠ ਰੱਖਿਆ ਹੋਇਆ। ਉਹਦੀਆਂ ਤਿਆਰੀਆਂ ਪਹਿਲਾਂ ਸਾਡੀਆਂ ਪਹਿਲਾਂ ਵੀ ਜ਼ੋਰਦਾਰ ਚੱਲ ਰਹੀਆਂ, ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਵਾਧਵੀਆਂ ਮੀਟਿੰਗਾਂ ਹੋ ਗਈਆਂ।
17 ਤਰੀਕ ਨੂੰ ਅਸੀਂ ਇਸੇ ਸ਼ੈੱਡ ਥੱਲੇ ਔਰਤਾਂ ਦੀ ਵਧਵੀਂ ਮੀਟਿੰਗ ਸੱਦੀ ਹੈ, ਉਹ ਮੀਟਿੰਗ ਕੀਤੀ ਹੈ। ਅੱਜ ਪੂਰੇ ਪੰਜਾਬ ਦੇ ਪਿੰਡ ਇਕਾਈਆਂ ਤੱਕ ਦੇ ਜਿਹੜੇ ਸਾਡੇ ਵਰਕਰ ਹੈ, ਉਹ ਉੱਥੇ ਸੱਦੇ ਹੋਏ ਹੈ, ਕਿਉਂਕਿ ਜਿਹੜਾ ਚੋਣਾਂ ਦਾ ਮੌਸਮ ਚੱਲ ਰਿਹਾ ਹੈ, ਚੋਣਾਂ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਹਾਂ ਕਿ ਭਾਵੇਂ 75 ਸਾਲ ਹੋ ਗਏ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ, 75 ਸਾਲ ਦੇ ਵਿੱਚ ਜਿੰਨੇ ਵੀ ਵਿਧਾਨ ਸਭਾ ਵਿੱਚ, ਪਾਰਲੀਮੈਂਟਾਂ 'ਚ ਜਿੰਨੇ ਵੀ ਉਹਨਾਂ ਨੇ ਫੈਸਲੇ ਕੀਤੇ ਹੈ, ਟੋਟਲ ਫੈਸਲੇ ਸਾਡੇ ਲੋਕਾਂ ਦੇ ਉਲਟ ਹੈ। ਇਸ ਕਰਕੇ ਇਹ ਸੰਸਥਾ ਸਾਡੇ ਲੋਕਾਂ ਦੀਆਂ ਨਹੀਂ। ਇਹਦੇ ਬਾਵਜੂਦ ਜਿਹੜੇ ਅਸੀਂ ਵੋਟਾਂ ਪਾ ਰਹੇ ਹਾਂ, ਇਹ ਵੋਟਾਂ ਸਾਡਾ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕਰਦੀਆਂ। ਦੋ ਤਰਫਾਂ ਤੋਂ ਨੁਕਸਾਨ ਹੁੰਦਾ ਹੈ ਕਿ ਲੋਕਾਂ ਨੂੰ ਧਰਮਾਂ ਦੇ ਆਧਾਰ ਤੇ, ਜਾਤਾਂ ਦੇ ਆਧਾਰ ਤੇ, ਇਲਾਕਿਆਂ ਦੇ ਆਧਾਰ ਤੇ ਲੜਾਇਆ ਜਾਂਦਾ ਹੈ, ਜਿਵੇਂ ਹੁਣ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਪਾੜਾ ਪਾਉਣ ਦਾ ਕੋਸ਼ਿਸ਼ ਕੀਤੀ ਹੈ। ਪਰ ਇਹਦੇ ਨਾਲ ਹੀ ਜਿਹੜੇ ਹਾਕਮ ਹੈ, ਜਿਹੜੇ ਚੋਣਾਂ ਲੜਦੇ ਹੈ, ਉਹ ਆਪਦਾ ਮਸਲਾ ਹੱਲ ਕਰਦੇ ਹੈ ਕਿ ਕੁਰਸੀ ਤੇ ਕੌਣ ਜਾਵੇ। ਆਪ ਤੋਂ ਉਹਨਾਂ ਤੋਂ ਫੈਸਲਾ ਨਹੀਂ ਹੁੰਦਾ ਵੀ ਇਹ ਫੈਸਲਾ ਆਪਾਂ ਲੋਕਾਂ ਤੋਂ ਕਰਾ ਲਓ, ਤੇ ਲੋਕਾਂ ਤੋਂ ਜਿਹਨੂੰ ਵੋਟਾਂ ਵੱਧ ਮਿਲ ਜਾਂਦੀਆਂ, ਉਹ ਰਾਜਾ ਬਣ ਕੇ ਬੈਠਦਾ ਤੇ ਲੋਕਾਂ ਦੇ ਉਲਟ ਫੈਸਲੇ ਕਰਦਾ। ਫੈਸਲੇ ਜਿਹੜਾ ਸਾਮਰਾਜੀ ਮੁਲਕ ਹੈ, ਉਹਨਾਂ ਦੀਆਂ ਸੰਸਥਾਵਾਂ ਹੈ, ਸੰਸਾਰ ਵਪਾਰ ਜਥੇਬੰਦੀ ਬਣੀ ਹੈ, WTO ਹੈ, ਉਹਨਾਂ ਦੇ ਜਿਹੜੇ ਆ ਨੀਤੀਆਂ ਹੈਗੀਆਂ, ਉਹ ਨੀਤੀਆਂ ਨੂੰ ਹੂਬਹੂ ਲਾਗੂ ਕਰਦੇ ਹੈ। ਪਹਿਲਾਂ ਕਾਂਗਰਸ ਵੀ ਨੇ ਲਿਆਂਦੀਆਂ, ਉਹਨੇ ਲਾਗੂ ਕੀਤੀਆਂ, ਮੋਦੀ ਨੇ ਇਹਦੇ 'ਚ ਬਹੁਤ ਜ਼ਿਆਦਾ ਤੇਜ਼ੀ ਲਿਆਂਦੀ ਹੈ। ਇਹਦੇ ਨਾਲ ਹੀ ਲੋਕਾਂ ਨੂੰ ਧਰਮ ਦੇ ਆਧਾਰ ਤੇ ਪਾੜਨ ਖਾਤਰ ਹਿੰਦੂ ਰਾਸ਼ਟਰ ਬਣਾਉਣ ਦਾ ਜਿਹੜਾ ਪੱਤਾ ਉਹਨਾਂ ਨੇ ਲਿਆ ਹੋਇਆ ਬਹੁਤ ਜ਼ੋਰਦਾਰ ਢੰਗ ਨਾਲ, ਉਹਨੇ ਬਹੁਤ ਤੰਤ ਲਾਇਆ ਇਸ ਗੱਲ ਤੇ। ਉਹ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਵੋਟਾਂ ਨਾਲ ਭਾਈ ਕੁਛ ਨਹੀਂ ਨਿਕਲਣਾ।